ਅ, ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਅ, ਅੱਜ ਆਪਾਂ ਅ, ਪਹੁੰਚੇ ਸੀ ਵੀਰੇ ਪਿੰਡ ਨਾਈਵਾਲ, ਜ਼ਿਲ੍ਹਾ ਅ, ਬਰਨਾਲਾ, ਤੇ ਕੋਹੇਨੂਰ ਲੂਕੇਸ਼ਨ ਬਣੀ ਹੋਈ ਹੈ ਇੱਥੇ। ਬਹੁਤ ਸੋਹਣਾ ਸਾਰਾ ਸਟਰਕਚਰ ਵੀਰਾਂ ਨੇ ਤਿਆਰ ਕੀਤਾ ਹੋਇਆ ਹੈ। ਇੱਕ ਕਬੂਤਰਬਾਜੀ ਦਾ ਗੀਤ ਸੀਗਾ, ਉਹ ਅੱਜ ਆਪਾਂ ਇੱਥੇ ਸ਼ੂਟ ਕੀਤਾ ਹੈ। ਤੇ ਇੱਥੇ ਭਰਾ ਆਪਣਾ ਹਰਮਨ ਨਾਈਵਾਲ, ਤੇ ਉਹਨਾਂ ਨੇ ਕੋਹੀਨੂਰ ਲੂਕੇਸ਼ਨ ਆ ਜਿਹੜੀ ਉਹ ਸਾਰੀ ਪ੍ਰੋਪਰ ਤਿਆਰ ਕੀਤੀ ਹੋਈ ਹੈ। ਤੇ ਨਾਲ ਮੇਰੇ ਖਿਆਲ ਫਾਦਰ ਸਾਹਿਬ ਨੇ ਜੀ ਨਾ?
ਅੱਛਾ ਜੀ।
ਚਾਚਾ ਜੀ।
ਚਾਚਾ ਜੀ।
ਤੇ ਮੇਨ ਬਾਈ ਦਾ, ਵੀਰਾ ਦਾ, ਇਹਦਾ ਬਹੁਤ ਧੰਨਵਾਦ। ਇਹਨੂੰ ਬਾਈ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀ ਆਪਾਂ ਕਬੂਤਰਬਾਜੀ ਦਾ ਗੀਤ ਆ ਜਿਹੜਾ ਉਹ ਸ਼ੂਟ ਕਰਨਾ ਹੈ, ਤੇ ਬਾਈ ਨੇ ਬਹੁਤ ਜ਼ਿਆਦਾ ਹੀ ਅ, ਆਪਣੇ ਨਾਲ ਮਤਲਬ ਕੰਪਰੋਮਾਈਜ਼ ਕੀਤਾ। ਇੱਥੇ ਵੀ ਉਰੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਾਨੂੰ ਦਿੱਕਤ ਨਹੀਂ ਆਉਣ ਦਿੱਤੀ। ਸੋ ਜਿੰਨੇ ਵੀ ਭਰਾ ਫੋਟੋਗ੍ਰਾਫਰ ਵੀਰ ਨੇ ਜਾਂ ਜਿੰਨੇ ਵੀ ਆਪਣੇ ਗੀਤ ਰਿਕਾਰਡ ਹੁੰਦੇ ਆ ਕਬੂਤਰਬਾਜੀ ਦੇ, ਉਹ ਇੱਥੇ ਪਹੁੰਚੋ। ਤੇ ਕੋਹੀਨੂਰ ਲੂਕੇਸ਼ਨ ਆ ਜਿਹੜੀ, ਬਹੁਤ ਸੋਹਣਾ ਸਟਰਕਚਰ ਤਿਆਰ ਕੀਤਾ ਹੋਇਆ ਸਾਰਾ, ਬਹੁਤ ਜ਼ਿਆਦਾ ਵਧੀਆ।
ਬਹੁਤ ਵਾਜਬ ਰੇਟ ਤੇ।
ਬਾਕੀ ਰਵੀ ਬਾਈ ਦੱਸ ਦੂਗਾ, ਬਾਈ ਰਵੀ ਢਿੱਲੋਂ। ਜ਼ਰੂਰ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਅੱਜ ਆਏ ਸੀ ਕੋਹਿਨੂਰ ਲੂਕੇਸ਼ਨ ਪਿੰਡ ਨਾਈਵਾਲ ਜੀ। ਸੋ ਬਾਈ, ਇੱਕ ਪ੍ਰੋਫੈਸ਼ਨਲ ਤੌਰ ਤੇ ਸਟੂਡੀਓ ਵੀ ਆ ਸਾਡਾ, ਤੇ ਅੱਜ ਸਾਡੇ ਭਰਾ ਦਾ ਇੱਕ ਕਬੂਤਰਬਾਜੀ ਦਾ Song ਅਸੀਂ ਇੱਥੇ ਸ਼ੂਟ ਕਰਨ ਆਏ ਸੀ। ਸੋ ਬੇਨਤੀ ਹੈ ਜੀ ਇੱਕ ਹੱਥ ਜੋੜ ਕੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਸਟੂਡੀਓ ਵਰਕ ਵਾਲੇ ਨੇ, ਸੋ ਬਾਈ ਜਰੂਰ ਪਹੁੰਚੋ ਤੇ ਭਰਾਵਾਂ ਨੂੰ ਮੌਕਾ ਦਿਵੋ। ਬਹੁਤ ਵਧੀਆ ਲੂਕੇਸ਼ਨ ਆ ਜੀ, ਇਹਨਾਂ ਨੇ ਬਹੁਤ ਵਧੀਆ ਸੈਟਅਪ ਇੱਥੇ ਲਾਇਆ ਹੋਇਆ ਤੇ ਵਾਜਬ ਰੇਟ ਨੇ ਬਾਈ ਜੀ।
ਬੰਦੇ ਬਹੁਤ ਵਧੀਆ ਵੀਰੇ, ਜਿਹੜੀ ਵੱਡੀ ਗੱਲ ਆ, ਇਨਸਾਨ ਇਨਸਾਨ ਬਹੁਤ ਜ਼ਿਆਦਾ ਚੰਗੇ ਨੇ, ਸਾਨੂੰ ਤਾਂ ਬਹੁਤ ਜ਼ਿਆਦਾ ਚੰਗੇ ਲੱਗੇ। ਬਾਕੀ ਪਹੁੰਚੋ ਤੇ ਬਾਈਆਂ ਨਾਲ ਡੀਲ ਕਰੋ, ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।